ਮੇਰਾ ਭਰਾ ਗਰਨੇਪਰ ਕੋ ਰਹਿੰਦਾ ਸੀਗਾ ਅਟੀ ਬਾ ਰੋਡ ਤੇ ਕੀ ਹੋ ਗਿਆ ਹੁਣ ਕੀ ਕਰੇ ਡਾਕਟਰ ਤੁਹਾਨੂੰ ਖਤਮ ਹੋ ਗਿਆ ਮੇਰਾ ਭਰਾ ਕੋਈ ਹੋਰ ਵੀ ਕਿਸੇ ਦਾ ਐਕਸੀਡੈਂਟ ਜਨਾ ਨਾ ਹੋ ਤਿੰਨ ਬੰਦੇ ਹੋਰ ਆ ਜੀ ਕਹਿੰਦੇ ਤਿੰਨ ਬੰਦੇ ਹੋਰ ਆ ਇਹਨਾਂ ਬੰਦੇ ਹੋਰ ਆ ਠੀਕ ਨੇ ਹੋ ਗਏ ਠੀਕ ਆ ਹਾਂਜੀ ਠੀਕ ਆ ਜੀ ਮੇਰਾ ਭਰਾ ਹੀ ਮੁੱਕ ਗਿਆ ਤੇ ਕਿਵੇਂ ਐਕਸੀਡੈਂਟ ਕਿਵੇਂ ਹੋਇਆ ਕਿਵੇਂ ਗਰੈਂਟ ਲੱਗ ਗਿਆ ਜੀ ਕੀ ਕਰਨ ਕਿ ਐਸੀ ਕਰਦਾ ਉਹ ਤੇ ਗੁਰਦੇ ਸੇਵਾ ਕਰ ਰਿਹਾ ਸੀਗਾ ਕਹਿੰਦੇ ਸੇਵਾ ਕਰ ਰਿਹਾ ਸੀ ਸ਼ੇਰ ਦਾ ਆਇਆ ਸੀ ਮੇਰਾ ਭਰਾ ਹੋ ਗਿਆ ਨੰਗੀਆਂ ਤਾਰਾਂ ਸੀਗੀਆਂ ਨੰਗੀਆਂ ਤਾਰਾਂ ਸੀ ਮੇਰੇ ਭਰਾ ਨੂੰ ਕਰੰਟ ਲੱਗ ਗਿਆ ਤੇ ਕਰੰਟ ਲੱਗ ਗਿਆ ਮੇਰਾ ਭਰਾ ਖਤਮ ਹੋ ਗਿਆ ਉੱਥੇ ਹੁਣ ਲੈ ਸ਼ੋਕਮਾਨ ਇੱਕ ਮਟਕੀ ਨਾਮ ਆ ਤੁਹਾਡਾ ਮੇਰਾ ਮੇਰਾ ਟਿੰਕੂ ਰੋੜਾ ਜਿਹਨੇ ਦੇਥ ਹੋਇਆ ਕੋਣ ਸੀਗੇ ਚਾਚਾ ਸਰਕਾ ਚਾਚਾ ਕੀ ਨਾਮ ਸੀ ਉਹਨਾਂ ਦਾ ਸ਼ੋਕਮਾਨ ਕੀ ਕੰਮ ਕਰ ਰਹੇ ਸੀਗੇ ਹਾਂਜੀ ਹਾਂਜੀ ਸੇਵਾ ਕਰਦੇ ਇੱਥੇ ਲੱਗੇ ਹੋਏ ਸੀ ਜੀ ਅੱਛਾ ਤੇ ਕੀ ਕੰਮ ਕੀ ਕਰਦੇ ਉਹਦਾ ਵੀ ਕੋਈ ਜੌਬ ਜੌਬ ਕਰਦੇ ਸੀ ਪਹਿਲੇ ਗੱਡੇ ਦਾ ਕੰਮ ਕਰਦਾ ਜੀ ਠੀਕ ਹੈ ਤਾਂ ਰਿਵਾੜ ਚ ਕੋਣ ਕੋਣ ਆਉਂਦੇ ਉਹਨਾਂ ਨੇ ਵਿਆਹ ਨਹੀਂ ਕਰਾਇਆ ਮੈਰਿਜ ਨਹੀਂ ਕਰਾਇਆ ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਹੋਏ ਸੇਵਾ ਕਰਦੇ ਸੀ ਆਜਾ ਖਾਟੂ ਸਾਹਿਬ ਮੰਦਰ 'ਚ ਲੱਗਾ ਰਹਿੰਦਾ ਸੀ ਜਾਂ ਇਹਨਾਂ ਨਾਲ ਲੱਗਾ ਜਾਂ ਸਾਡਾ ਜਾਂਦਾ ਸੀ ਮਸ਼ਨਾ ਮਸ਼ਨਾ ਚੱਕਾ ਗੁਰੂ ਚਰਨਾਂ ਹਾਂਜੀ ਗੁਰ ਕੀ ਜਿਹੜਾ ਹਾਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ ਕਹਿੰਦੇ ਕੋਈ ਕਰੰਟ ਲੱਗਨ ਦਾ ਚੋਲੇ ਦਾ ਮਾਮਲਾ ਕੀ ਔਰ ਕਿੱਥੇ ਦਾ ਇਹ ਮਾਮਲਾ ਇਹ ਹੈ ਗੁਰਦੁਆਰਾ 8ਵੇਂ ਪਾਸ਼ਾ ਹੀ ਸ਼ਗੂਨ ਪਲੇਸ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਉੱਤੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੇ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ ਜੀ ਉੱਥੇ ਹੁਣ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਤੇ ਪਹੋਂ ਗੁਰੂ ਸਾਹਿਬ ਦੀ ਕਿਰਪਾ ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋੜ ਸਕਦੇ ਸੇਵਾ ਦੀ ਗੱਲ ਹੈ ਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਸ ਦੇ ਨਾਲ ਕਰੰਟ ਲੱਗ ਗਿਆ ਕਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਆ ਪਰ ਹਸਪੀਟਲ ਸੀਐਮਸੀ ਦੇ ਵਿੱਚ ਦਾਖਲ ਹੈ ਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਇਹੋ ਚੀਜ਼ ਹੋਣੀ ਏ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ ਨਾ ਕਿਸੇ ਦੀ ਗਲਤੀ ਹੈ ਨਾ ਕਿਸੇ ਦਾ ਕੋਈ ਕਸੂਰ ਹੈ ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਦਾ ਕਿਦਾਂ ਕਿਸੇ ਦੀ ਸਵਾਸ ਮੁੱਕਨੇ ਸੀ ਬਹਾਨਾ ਇੱਕ ਜਰੂਰ ਬਣ ਗਿਆ ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਆਪ ਬੜਾ ਅਫਸੋਸ ਹੈ ਗੁਰਦੁਆਰਾ ਕਿੱਥੇ ਪੈਂਦਾ ਹੈ ਇਸ ਸ਼ਗੂਨ ਪੈਲੇਸ ਦੇ ਬਿਲਕੁਲ ਸਾਹਮਣੇ 8ਵੀਂ ਪਾਸ਼ਾਹੀ ਦਾ ਧਰਮਪੁਰਾ ਰੋਡ ਤੇ ਕੁਝ ਗੁਰਦੁਆਰਾ ਇਹ ਬਿਲਕੁਲ ਕਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ ਚਾਰ ਲੋਕ ਮਿਲ ਕੇ ਕਰ ਰਹੇ ਸੀ ਜਿਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ ਤਿੰਨ ਹਸਪੀਟਲ ਦਾਖਲ ਹੈ ਪਰ ਖਤਰੇ ਤੋਂ ਬਾਹਰ ਹੈ ਸੰਜੀਨਾ ਕਾਇਲ ਨੇ ਜਿਹੜੇ ਜਿਹੜੇ ਇਲਾਜ ਨੇ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ ਗੁਰੂ ਦੀ ਰਹਿਮਤ ਹੈ ਠੀਕ ਹੈ ਪਰ ਇੱਕ ਦਾ ਚਲੇ ਜਾਣਾ ਉਦੇ ਸਵਾਸਾਂ ਦੀ ਪੂਰਤੀ ਹੋ ਜਾਣਾ ਉਹ ਬਹੁਤ ਅਜ ਮਾੜਾ ਲੱਗਿਆ ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦੇ ਆ ਜ ਉਹਦੇ ਸਵਾਸ ਮੁੱਕ ਜਾਣੇ ਬੜਾ ਅਫਸੋਸ ਹੈ ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਜ਼ ਦੇਵੇ ਐਹੋ ਜੀ ਰੂਹ ਜਿਹੜੀ ਸੇਵਾ ਕਰ ਰਹੀ ਸੀ ਗੁਰੂ ਸਾਹਿਬ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ਼ ਦੇਵੇ ਤੇ ਉਹਦੇ ਪਰਿਵਾਰ ਵਾਲੇ ਆਏ ਆ ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ ਕਿਉਂਕਿ ਇਹਦਾ ਹੱਲ ਕੋਈ ਨਹੀਂ ਸੇਵਾ ਕਰ ਰਹੇ ਸੀ ਕਰੰਟ ਲੱਗ ਗਿਆ ਇਸ ਗੱਲ 'ਚ ਕੋਈ ਸ਼ਬਦ ਨਹੀਂ ਕਹਿ ਨਹੀਂ ਸਕਦੇ ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ ਮਹਾਰਾਜ ਨੂੰ ਇਹੀ ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਹਨ ਇਹ ਦੁੱਖ ਸਹਿ ਸਕਣ ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁਖਦਾਈ ਹੈ ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ ਬਾਬਾ ਜੀ ਨੂੰ ਪਤਾ ਹੈ ਕਿਉਂ ਆ ਕਿਸ ਕਰਕੇ ਹੋਇਆ ਕਿਸ ਤਰ੍ਹਾਂ ਕਰੰਟ ਲੱਗਿਆ ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਪਰ ਚਾਰ ਬੰਦੇ ਸੇਵਾ ਕਰ ਰਹੇ ਸੀ ਇਹ ਹਰ ਮਹੀਨੇ ਸੇਵਾ ਮੋਟੋ ਇਹ ਉਹਦੇ ਬਾਰੇ ਪਤਾ ਲੱਗਾ ਕੌਣ ਹੈ ਕਿੱਥੇ ਦਾ ਰਹਿਣ ਵਾਲਾ ਸੀ ਤੇ ਉਮਰ ਕਿੰਨੀ ਸੀ ਉਹਦੀ ਉਹਨਾਂ ਦੀ 54 ਸਾਲ ਦੀ ਉਮਰ ਸੀ ਜੀ ਉਹ ਵੀ ਉਸੇ ਗੁਰਦੁਆਰਾ ਸਾਹਿਬ ਚ ਰੂਟੀਨ ਨਾਲ ਆਉਂਦੇ ਸੀ ਕੋਈ ਐਸਾ ਨਹੀਂ ਹੈ ਮਤਲਬ ਕਿ ਬਹੁਤ ਦਿਨ ਆ ਕੇ ਤਾਂ ਹੀ ਸੇਵਾ ਬੰਦਾ ਉਹੀ ਉਹ ਗੁਰੂ ਘਰ ਚ ਕਰਦਾ ਜਿਹਦਾ ਰੂਟੀਨ ਨਾਲ ਆਣਾ ਜਾਣਾ ਹੋਏਗਾ ਜੀ ਤੇ ਮੇਰੇ ਖਿਆਲ ਆ ਲੜਕਾ ਵੈ ਇਹਨਾਂ ਦੇ ਚਾਚਾ ਜੀ ਸੀਗੇ ਠੀਕ ਹੈ ਤੇ ਹੁਣ ਉਹਨਾਂ ਦੇ ਪਰਿਵਾਰ ਵਾਲੇ ਆ ਗਏ ਨੇ ਬਾਕੀ ਤਾਂ ਬਖੂਬ ਉਹ ਦੱਸ ਸਕਦੇ ਨੇ ਪਰ ਮੌਤ ਹੋ ਜਾਣਾ ਇਹ ਦੁਖਦਾਈ ਹੈ ਬਾਕੀ ਗੁਰੂ ਸਾਹਿਬ ਦਾ ਸੀਸੀਟੀ ਫੁਟੇਜ ਆਈ ਹੈ ਕੋਈ ਸੀਗੀ ਉੱਥੇ ਨਾ ਉੱਥੇ ਭਾਜੀ ਕੋਈ ਐਦਾਂ ਦਾ ਮ ਕਰੰਟ ਹੈ ਇਹ ਹੁਣ ਰਹਿਮਤ ਹੈ ਗੁਰੂ ਦੀ ਕੋਈ ਨਿਸ਼ਾਨ ਸਾਹਿਬ ਦੇ ਕਰਦੇ ਹੋਏ ਕੋਈ ਤਾਰ ਨਾਲ ਲਾ ਕੇ ਕਰੰਟ ਆ ਗਿਆ ਜਿਹਦੇ ਚ ਇੱਕ ਦੀ ਮੌਤ ਹੋ ਗਈ ਤਿੰਨ ਬਚ ਗਏ ਗੁਰੂ ਸਾਹਿਬ ਨੇ ਜਿਹਦੇ ਸਵਾਸ ਪੂਰੇ ਕਰਨੇ ਸੀ ਉਹਨੂੰ ਨਾਲ ਲੈ ਗਿਆ ਬਾਕੀ ਤਿੰਨ ਠੀਕ ਹੈ ਵਾਹਿਗੁਰੂ ਅਰਦਾਸ ਕਰਾਂਗੇ ਅੱਗੋਂ ਕੋਈ ਐਹੋ ਜੀ ਘਟਨਾ ਗੁਰੂ ਸਾਹਿਬ ਨਾ ਇੱਥੇ ਇਹ ਗੱਲ ਖਤਮ ਹੋ ਜੇ ਬਾਕੀ ਤਿੰਨ ਜਿਹੜੇ ਨੇ ਬਿਲਕੁਲ ਠੀਕ ਹੋ ਉਹਨਾਂ ਤੇ ਆਪਣੇ ਘਰ ਜਾਣ ਤੇ ਮਹਾਰਾਜ ਜਿਨ੍ਹਾਂ ਦੇ ਬੰਦਾ ਚਲਾ ਗਿਆ ਉਹਨਾਂ ਨੂੰ ਇਹ ਸ਼ਕਤੀ ਦੇਵੇ ਤਾਂ ਕਿ ਉਹ ਦੁੱਖ ਸਹਿ ਸਕੇ ਹਾਂਜੀ ਤੁਹਾਡਾ ਕੀ ਮੇਰਾ ਲੱਕੀ ਆ ਜੀ ਕੀ ਮਾਮਲਾ ਕੀ ਮਾਮਲਾ ਜੀ ਹਰ ਮਹੀਨੇ ਸੰਗਰਾਨ ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ ਇਹ ਆਪਣਾ ਧਰਮਪੁਰੇ ਜੀ ਗੁਰਦੁਆਰੇ ਤੇ ਗੁਰਦੁਆਰਾ ਹਰਕ੍ਰਿਸ਼ਨ ਸਾਹਿਬੀ ਗੁਰਦੁਆਰਾ ਸਾਹਿਬ ਤੇ ਹਰ ਮਹੀਨੇ ਹੁੰਦਾ ਚੇਂਜ ਜੀ ਤੇ ਅੱਜ ਚੇਂਜ ਕਰ ਰਹੇ ਸੀ ਚਾਰ ਬੰਦੇ ਸੀ ਤੇ ਜਿੱਦਾਂ ਜੀ ਆਪਣਾ ਕੀਤਾ ਉਹਨਾਂ ਨੇ ਆਪਣਾ ਬੈਲੈਂਸ ਆਊਟ ਹੋ ਗਿਆ ਨਾ ਸਿੱਧਿਆ ਤਾਰਾ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਿਆ ਤੇ ਇੱਕ ਬੰਦੇ ਦੀ ਮੌਕੇ ਤੇ ਹੀ ਹੋ ਗਈ ਜੀ ਮੌਤ ਕਿਹਤ ਕੀ ਨਾਮ ਹੈ ਉਹਨਾਂ ਦਾ ਕਾਲੂ ਹੈਗਾ ਜੀ ਕਾਲਾ ਮੂੜੇ ਦਾ ਨਾਮ ਹੈਗਾ ਤੇ ਤਿੰਨ ਜਰੇ ਨੂੰ ਠੀਕ ਨਹੀਂ ਆਇਆ ਹਾਂਜੀ ਉਹ ਠੀਕ ਹੈ ਜੀ ਫਿਰ ਡਾਕਟਰਾਂ ਨੇ ਫਿਰ ਵੀ ਕਿਹਾ 12 ਘੰਟੇ ਰੱਖਣਾ ਉਹਨਾਂ ਨੂੰ ਹਾਂਜੀ ਅੱਛਾ ਤੇ ਫਿਰ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਗਿਆ ਬੈਲੈਂਸ ਵਿਗੜ ਗਿਆ ਉਹਦੇ ਬੈਲੈਂਸ ਵਿਗੜ ਨਹੀਂ ਕਰਕੇ ਤਾਰਾਂ ਦੇ ਉੱਪਰ ਹੀ ਸਿੱਧੇ ਹੀ ਸੀ ਨਿਸ਼ਾਨ ਸਾਹਿਬ ਫਿਰ ਤਿੰਨੇ ਬੰਦੇ ਇਸ ਕਰਕੇ ਤੁਝੇ ਉਹਨਾਂ ਨੇ ਛੁਡਾਰੇ ਸੀ ਨਹੀਂ ਨਹੀਂ ਛੁਡਾਰੇ ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ ਤੇ ਹਾਂਜੀ ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ ਚਾਰ ਬੰਦੇ ਹੀ ਹੁੰਦੇ ਆ ਮੌਕੇ ਤੇ